ਸ਼ਰਾਬ ਤੋਂ ਵੱਡਾ ਕੋਈ ਨਸ਼ਾ ਨਹੀਂ ਹੈ। ਜਿੰਨੀ ਬਰਬਾਦੀ ਪੰਜਾਬ ਦੀ ਕੀਤੀ ਹੈ, ਉਹ ਸ਼ਰਾਬ ਨੇ ਕੀਤੀ ਹੈ।
ਜੀ
ਤੇ ਸ਼ਰਾਬ ਨੂੰ ਛੱਡਣ ਲਈ ਗੋਲੀਆਂ ਲਾਤੀਆਂ ਟਰਾਮਾਡੋਲ ਦੀਆਂ, ਉਹ ਟਰਾਮਾਡੋਲ ਦੀਆਂ ਗੋਲੀਆਂ ਲਾਤੀਆਂ ਡਾਕਟਰਾਂ ਨੇ, ਤੇ ਇੱਕਦਮ ਸਰਕਾਰ ਨੇ ਟਰਾਮਾਡੋਲ ਨੂੰ ਨਾਰਕੋਟਿਕਸ ਐਕਟ ਦੇ ਥੱਲੇ ਲਿਆਂਦਾ।
ਬਿਲਕੁਲ। ਜੀਭ ਥੱਲੇ ਵਾਲੀ ਗੋਲੀ ਆਉਂਦੀ ਸੀ ਬੁਪਰਾਨਾਰਫਿਨ ਦੀ, ਉਹ ਵੀ ਹਾਲਾਂਕਿ ਬੈਨ ਹੈਗੀ ਹੈ। ਇਹਨਾਂ ਗੋਲੀਆਂ ਨੂੰ ਕਿਹਾ ਜਾਂਦਾ ਸੀ ਵੀ ਇਹ ਨਸ਼ਾ ਰੋਕਣ 'ਚ ਸਹਾਈ ਹੈਗੀ ਹੈ।
ਹਾਂ, ਇਹ ਸਹਾਈ ਨੇ ਨਾ ਜੀ, ਇਹ ਮਿਲਣੋਂ ਹਟ ਗਈਆਂ
ਬੈਨ ਕਰਨ ਦਾ ਮਕਸਦ ਸਰਕਾਰ ਦਾ,
ਜਦੋਂ ਸਰਕਾਰ ਨੇ, ਉਹ ਸਰਕਾਰ ਦਾ ਬੈਨ 'ਚ ਸਰਕਾਰ ਸੋਚ ਸਮਝ ਕੇ ਕਦਮ ਨਹੀਂ ਚੁੱਕਦੀ, ਆਪ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਚਾਰ ਡਾਕਟਰ ਉੱਥੇ ਬੈਠ ਕੇ ਕਹਿ ਦਿੰਦੇ ਆ ਜੀ ਜੇ ਟਰਾਮਾਡੋਲ ਤਾਂ ਜੀ ਨਸ਼ਾ ਜੀ।
ਘਰ ਘਰ ਸ਼ਰਾਬ ਕੱਢੀ ਜਾਂਦੀ ਸੀ। ਉਹ ਹੁੰਦਾ ਸੀ ਚਲੋ ਕੋਈ ਪੁਰਾਣੇ ਰਿਸ਼ਤੇਦਾਰ ਆਏ, ਉਹਨਾਂ ਨੇ ਮਾਨ ਸਨਮਾਨ ਦੇ ਤੌਰ ਤੇ ਉਹਨੂੰ ਪਿਲਾ ਦਿੱਤੀ ਜਾਂਦੀ ਸੀ। ਅਫੀਮ ਵੀ ਉਹਨਾਂ ਨੂੰ ਦਿੱਤੀ ਜਾਂਦੀ ਸੀ। ਔਰਤਾਂ ਵੀ ਖਾਂਦੀਆਂ ਰਹੇ ਨੇ, ਤੁਹਾਡੇ ਦਾਦੀ ਵੀ ਖਾਂਦੇ ਰਹੇ ਅਫੀਮ। ਸ਼ੌਂਕ ਨੂੰ ਖਾਂਦੇ ਸੀ ਜਾਂ ਕਦੇ ਬਿਮਾਰ ਹੋ ਗਏ ਤਾਂ ਖਾਂਦੇ ਸੀ?
ਨਹੀਂ ਜੀ ਨਹੀਂ, ਉਦੋਂ ਜਿੰਨੀਆਂ ਜੱਟਾਂ ਦੀਆਂ ਬੁੜੀਆਂ ਸੀ ਉਹ ਸਾਰੀਆਂ ਖਾਂਦੀਆਂ ਸੀ।
ਅੱਛਾ।
ਜਦੋਂ ਇਹ ਅਫੀਮ ਬੰਦ ਹੋਈ ਤਾਂ ਇਹਦੇ ਲਾਇਸੈਂਸ ਬਣਾਤੇ।
ਹੂੰ
ਉਹਨਾਂ ਨੇ ਕਿਹਾ ਕਿ 20 ਸਾਲਾਂ ਦੇ ਲਈ ਇਹ ਲਾਇਸੈਂਸ ਚੱਲਣਗੇ।
ਹੂੰ
ਮੇਰੀ ਦਾਦੀ ਮਤਲਬ ਹਰੇਕ ਜਿਹੜੀ ਜੱਟ ਦੀ ਬੁੜੀ ਸੀ, ਉਹ ਮੰਨਿਆ ਜਾਂਦਾ ਸੀ ਜੋ ਅਫੀਮ ਖਾਂਦੀ ਹੈ।
ਮਾਂ-ਬਾਪ ਉਹਨਾਂ ਨੂੰ ਤਾਂ ਵੀ ਬਾਹਰ ਭੇਜ ਰਹੇ ਨੇ ਕਿ ਬਾਹਰ ਚੱਲ ਜਾਣਗੇ, ਇੱਥੋਂ ਨਸ਼ਾ ਛੱਡ ਦੇਣਗੇ। ਪੰਜਾਬ ਖਾਲੀ ਹੋਣ ਦੀ ਇੱਕ ਵਜ੍ਹਾ ਮੰਨਦੇ ਹੋ ਨਸ਼ਾ?
ਦੇਖੋ ਜੀ, ਮੈਂ ਤਾਂ ਪਹਿਲਾਂ ਇਹੀ ਨਹੀਂ ਮੰਨਦਾ ਵੀ ਮਾਂ-ਬਾਪ ਉਹਨਾਂ ਨੂੰ ਕੋਈ ਵਧੀਆ ਸੰਸਕਾਰ ਦੇ ਰਹੇ ਨੇ। ਬਾਪ ਆਪ ਸ਼ਰਾਬ ਪੀਂਦਾ ਹੁੰਦਾ ਹੈ, ਬਾਪ ਆਪ ਨਸ਼ੇ ਕਰਦਾ ਹੁੰਦਾ ਹੈ।
ਹੂੰ
ਕਈ ਥਾਵਾਂ ਤੇ ਪੁੱਤ ਨਹੀਂ ਕਰਦੇ, ਬਾਪ ਕਰਦਾ ਹੈ।
ਹੂੰ
ਉਹ ਕੀ ਬਾਪ ਸੰਸਕਾਰ ਦੇਊਗਾ ਜਿਹੜਾ ਆਪ ਸ਼ਰਾਬੀ ਹੈ? ਬਹੁਤ ਵੱਡਾ ਹੈ।
ਖਾਲਸਾ ਵਹੀਰ ਦੀ ਕਿੱਡੀ ਕੁ ਲੋੜ ਹੈ ਨਸ਼ੇ ਖਤਮ ਕਰਨ ਲਈ?
ਦੇਖੋ, ਖਾਲਸਾ ਬਹੀਰ ਦੀ ਤਾਂ ਇੱਕ ਬਹੁਤ ਵੱਡੀ ਲੋੜ ਹੈ।
ਹੂੰ
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਸੀ, ਜਿੱਥੇ ਜਿੱਥੇ ਉਹ ਬਹੀਰ ਲੈ ਕੇ ਗਏ ਉਹਨਾਂ ਨੇ ਨਸ਼ੇ ਦਾ ਵੀ ਨਾਸ਼ ਕਰਤਾ। ਕਿ ਸਰਕਾਰ ਆਪ ਹੀ ਨਹੀਂ ਚਾਹੁੰਦੀ ਕਿ ਨਸ਼ੇ ਛੱਡੇ ਜਾਣ, ਨਸ਼ੇ ਤੋਂ ਆਪ ਆਮਦਨੀ ਹੋ ਰਹੀ ਹੈ ਜਿਹੜੀ ਕਿ ਚੋਣਾਂ ਵਿੱਚ ਲਾ ਦਿੱਤੀ ਜਾਂਦੀ ਹੈ।
ਹੂੰ
ਤੋ ਇਹ ਤਾਂ ਜਿਹੜੀ ਹੈ ਬਹੀਰ ਦਾ ਤਾਂ ਅੱਜ ਸਭ ਤੋਂ ਵੱਧ ਲੋੜ ਹੈ। 75 ਲੱਖ ਲੋਕ ਆਏ ਸਾਲ ਇਹ ਜਿਹੜਾ ਹੈ ਜਰਦਾ ਚੱਬ ਕੇ ਤੇ ਉਹ ਕੈਂਸਰ ਨਾਲ ਮਰਦੇ।
ਮੂੰਹ ਦਾ ਕੈਂਸਰ, ਮੂੰਹ ਦਾ ਕੈਂਸਰ।
75 ਲੱਖ, ਹਾਂ, ਮੂੰਹ ਦਾ ਕੈਂਸਰ ਹੈ ਜਿਹੜਾ, 75 ਲੱਖ ਆਦਮੀ ਜਿਹੜਾ ਹੈ ਉਹ ਇੱਕ ਸਾਲ ਦੇ ਵਿੱਚ ਮਰ ਰਿਹਾ ਹਿੰਦੁਸਤਾਨ ਦੇ ਵਿੱਚ। ਜਿਹੜੇ ਜਰਦਾ ਚੱਬਦੇ ਨੇ, ਜਿਹੜੇ ਤਮਾਕੂ ਖਾਂਦੇ ਨੇ, ਉਹਦੇ ਬਾਵਜੂਦ ਵੀ ਉਸ ਨੂੰ ਖੁੱਲ੍ਹਾ ਛੱਡਿਆ ਹੋਇਆ। ਟਰਾਮਾਡੋਲ ਤੁਸੀਂ ਖਾਓ, ਜਿਹੜੇ ਡਾਕਟਰ ਸਰਕਾਰ ਨੇ ਬਣਾਏ ਉਹਨਾਂ ਨੇ ਉਹ ਟਰਾਮਾਡੋਲ ਦਿੱਤੀ, ਉਹ ਟਰਾਮਾਡੋਲ ਫਿਰ ਬੰਦ ਕਰਤੀ 10 ਮਿੰਟਾਂ 'ਚ। ਉਹ ਜਿਹੜੇ ਖਾਂਦੇ ਸੀ ਉਹ ਉੱਥੇ ਰਹਿ ਗਏ, ਨਾ ਕੋਈ ਲਾਇਸੈਂਸ, ਨਾ ਕੋਈ ਲੈਣਾ ਨਾ ਦੇਣਾ। ਇਹ ਫਿਰ ਨਸ਼ੇ ਸਰਕਾਰ ਨੇ ਲਾਏ ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਉਹ ਬਹੀਰ 'ਚ ਨਹੀਂ ਜਾ ਸਕਦੇ, ਉਹ ਡਿਬਰੂਗੜ੍ਹ ਭੇਜਤੇ। ਤੋ ਇਹ ਸਮੱਸਿਆਵਾਂ ਜਿਹੜੀਆਂ ਹੈ ਉਹ ਤਾਂ ਹੀ ਰੁਕ ਸਕਦੀ ਹੈ ਜੇ ਇਹਨਾਂ ਬਹੀਰਾਂ ਦੀ ਇਜਾਜ਼ਤ ਦਿੱਤੀ ਜਾਵੇ ਤੇ ਵੱਡੇ ਪੱਧਰ 'ਤੇ ਧਰਮ ਦਾ ਪ੍ਰਚਾਰ ਕੀਤਾ ਜਾਵੇ।
Punjab ਦੇ ਵਿੱਚ ਨਸ਼ੇ ਦਾ ਦੈਂਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ। ਸਾਡਾ ਕਾਨੂੰਨ, ਸਾਡੀਆਂ ਸਰਕਾਰਾਂ, ਸਾਡੇ ਸਿਆਸਤਦਾਨ ਕਿਉਂ ਨਹੀਂ ਇਸ ਨੂੰ ਰੋਕ ਪਾ ਰਹੇ? ਜ਼ਿੰਮੇਵਾਰੀ ਜ਼ਰੂਰ ਲੈਂਦੇ ਨੇ, ਫਰਜ਼ ਵੀ ਉਹਨਾਂ ਦਾ ਬਣਦਾ ਹੈ। ਸਾਡੇ ਨਾਲ ਸਾਬਕਾ ਐਮਪੀ ਤੇ ਵਕੀਲ ਰਾਜਦੇਵ ਸਿੰਘ ਖਾਲਸਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਖਾਲਸਾ ਜੀ, 50 ਸਾਲ ਪਿੱਛੇ ਚੱਲ ਜਾਈਏ, ਉਦੋਂ ਪੰਜਾਬ 'ਚ ਕੀ ਮਾਹੌਲ ਸੀ ਨਸ਼ੇ ਦਾ?
ਕਦੋਂ ਜੀ?
50 ਸਾਲ ਪਿੱਛੇ, 40 ਸਾਲ ਪਿੱਛੇ, ਕਿਉਂਕਿ 20-30 ਸਾਲ ਤੋਂ ਤਾਂ ਬਹੁਤ ਜ਼ਿਆਦਾ ਪਿਆ ਹੋਇਆ ਰੌਲਾ।
ਦੇਖੋ, ਅੱਜ ਤੋਂ 50 ਸਾਲ ਪਹਿਲਾਂ ਜਿਹੜਾ ਸੀ, ਉਸ ਸਮੇਂ ਵੀ ਸ਼ਰਾਬ ਜਿਹੜੀ ਸੀਗੀ ਉਹ ਨਸ਼ੇ ਦੇ ਤੌਰ 'ਤੇ ਚੱਲ ਰਹੀ ਸੀ, ਪਰ ਇੰਨੀ ਵੱਡੀ ਮਾਤਰਾ ਵਿੱਚ ਨਹੀਂ ਸੀ, ਨਾ ਹੀ ਉਹਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਉਹਦਾ ਸੇਵਨ ਕਰਦੇ ਸੀ ਅਤੇ ਜ਼ਿਆਦਾ ਜਿਹੜਾ ਸੀ ਉਹ ਅਫੀਮ ਦਾ ਸੇਵਨ ਹੁੰਦਾ ਸੀ।
ਜੀ।
ਜਿਹੜਾ ਅਫੀਮ ਦਾ ਸੇਵਨ ਹੁੰਦਾ ਸੀ, ਅਫੀਮ ਨੂੰ ਉਸ ਸਮੇਂ ਕੋਈ ਨਸ਼ਾ ਨਹੀਂ ਮੰਨਿਆ ਜਾਂਦਾ ਸੀ, ਉਸ ਨੂੰ ਇੱਕ ਕੁਦਰਤ ਦੀ ਖੇਤੀ ਮੰਨਿਆ ਜਾਂਦਾ ਸੀ। ਅਤੇ ਮੇਰੇ ਵਰਗੇ ਜਿਹੜੇ ਬੱਚੇ ਵੀ ਸੀ ਉਸ ਸਮੇਂ, ਉਹ ਕੱਟੜਤਾ ਦੇ ਵਿੱਚ ਸੀਗੇ, ਉਹ ਅਸੀਂ ਅਫੀਮ ਨੂੰ ਵੀ ਨਫ਼ਰਤ ਕਰਦੇ ਸੀ, ਭਾਵੇਂ ਕੋਈ ਵੀ ਨਸ਼ਾ ਹੋਵੇ ਉਹਨੂੰ ਨਫ਼ਰਤ ਕਰਦੇ ਸੀ, ਕਿਉਂਕਿ ਸਿੱਖੀ ਦੇ ਵਿੱਚ ਬੜੇ ਪ੍ਰਤੱਖ ਸੀ।
ਜੀ।
ਮੈਂ ਆਪਣੇ ਜੀਵਨ 'ਚ ਕਦੇ ਦਾੜ੍ਹੀ ਨਹੀਂ ਕੱਟੀ, ਕਦੇ ਕੇਸ ਨਹੀਂ ਕੱਟੇ, ਕਦੇ ਕੋਈ ਨਸ਼ਾ ਨਹੀਂ ਵਰਤਿਆ ਅਤੇ ਉਹ ਸ਼ਾਕਾਹਾਰੀ ਰਿਹਾ ਅਤੇ ਉਹ ਫਿਰ ਸਾਡੇ 'ਤੇ ਪ੍ਰਭਾਵ ਸੀ। ਪਰੰਤੂ ਅਫੀਮ ਦਾ ਇਹ ਹੁੰਦਾ ਸੀ ਕਿ ਜੇ ਕੋਈ ਬੱਚਾ ਜਿਹੜਾ ਜਿੱਦ ਕਰਦਾ, ਹੋਰ ਕਰਦਾ, ਉਹ ਬੱਚੇ ਉਦੋਂ ਜ਼ਿਆਦਾ ਤਾਦਾਦ ਦੇ ਵਿੱਚ ਉਹਨਾਂ ਦੀ ਪੈਦਾਇਸ਼ ਹੁੰਦੀ ਸੀ। ਇੱਕ ਦੇ ਜਿਹੜੇ ਬੱਚੇ ਸੀ ਉਹ 10 ਵੀ ਹੁੰਦੇ ਸੀ, 12 ਵੀ ਹੁੰਦੇ ਸੀ, 15 ਤੱਕ ਵੀ ਚਲੇ ਜਾਂਦੇ ਸੀ। ਉਹਨਾਂ ਨੂੰ ਇੱਕ ਮਾਂ ਨੇ ਸਾਂਭਣਾ ਹੁੰਦਾ ਸੀ। ਉਹ ਅਫੀਮ ਜਿਹੜੀ ਸੀ ਉਹਦੀ ਜੀਭ 'ਤੇ ਲਾ ਦਿੰਦੇ ਸੀ ਅਤੇ ਬੱਚਾ ਸੁੱਤਾ ਰਹਿੰਦਾ ਸੀ। ਇਹਦੇ ਲਈ ਬਾਹਲੀ ਮਿਹਨਤ ਨਹੀਂ ਕਰਨੀ ਪੈਂਦੀ ਸੀ। ਅਫੀਮ ਦਾ ਕੋਈ ਗਲਤ ਪ੍ਰਭਾਵ ਨਹੀਂ ਸੀ। ਨਾ ਤਾਂ ਅਫੀਮ ਖਾ ਕੇ ਕੋਈ ਕਲੇਸ਼ ਕਰਦਾ ਸੀ, ਨਾ ਲੜਦਾ ਸੀ, ਬਲਕਿ ਕੰਮ ਕਰਦਾ ਸੀ ਜਿਹੜਾ ਆਮ ਵੀ ਬੰਦਾ ਸੀ।
ਜੀ।
ਪਰੰਤੂ ਅੱਜ ਜਿਹੜਾ ਹੋ ਗਿਆ, ਅੱਜ ਇਹ ਹਾਲਾਤ ਇਹ ਹੋ ਗਈ ਕਿ ਅੱਜ ਜਿਹੜੇ ਨਸ਼ੇ ਸੇਵਨ ਹੈ, ਸਭ ਤੋਂ ਵੱਡੀ ਬਿਮਾਰੀ ਪੰਜਾਬ ਦੇ ਵਿੱਚ ਸ਼ਰਾਬ ਦੀ ਹੈ। ਮੈਂ ਕਹੂੰਗਾ ਕਿ ਸ਼ਰਾਬ ਤੋਂ ਵੱਡਾ ਕੋਈ ਨਸ਼ਾ ਨਹੀਂ ਹੈ। ਜਿੰਨੀ ਬਰਬਾਦੀ ਪੰਜਾਬ ਦੀ ਕੀਤੀ ਹੈ, ਉਹ ਸ਼ਰਾਬ ਨੇ ਕੀਤੀ ਹੈ।
ਜੀ।
ਅਤੇ ਸ਼ਰਾਬ ਨੂੰ ਛੱਡਣ ਲਈ ਗੋਲੀਆਂ ਲਾਤੀਆਂ ਟਰਾਮਾਡੋਲ ਦੀਆਂ, ਉਹ ਟਰਾਮਾਡੋਲ ਦੀਆਂ ਗੋਲੀਆਂ ਲਾਤੀਆਂ ਡਾਕਟਰਾਂ ਨੇ ਅਤੇ ਇੱਕਦਮ ਸਰਕਾਰ ਨੇ ਟਰਾਮਾਡੋਲ ਨੂੰ ਨਰਕੋਟਿਕਸ ਐਕਟ ਦੇ ਥੱਲੇ ਲਿਆਂਦਾ, ਜਿਹਦੇ 'ਚ ਉਮਰ ਕੈਦ ਦੀ ਵਿਵਸਥਾ ਹੈ, 10 ਸਾਲ ਦੀ ਵਿਵਸਥਾ ਹੈ।
ਬਿਲਕੁਲ। ਜੀ।
ਉਹ ਸ਼ਰਾਬ ਨੂੰ ਛੱਡਦੇ ਛੱਡਦੇ ਜਿਹੜਾ ਸੀ ਉਹ ਟਰਾਮਾਡੋਲ ਮਿਲਣੋਂ ਹਟ ਗਈ। ਉਹ 10 ਪੈਸਿਆਂ ਦੀ ਗੋਲੀ ਪਹਿਲਾਂ 10 ਰੁਪਈਆਂ ਦੀ ਹੋਈ, ਫਿਰ 20 ਰੁਪਈਆਂ ਦੀ ਹੋਈ, ਫਿਰ ਉਹ 50 ਰੁਪਈਆਂ ਦੀ ਹੋਈ ਗੋਲੀ। ਉਹਨੇ ਬਰਬਾਦੀ ਲਿਆਂਦੀ ਅਤੇ ਫਿਰ ਉਹਦਾ ਜਿਹੜਾ ਬਦਲ ਲੱਭਿਆ ਗਿਆ ਉਹ ਚਿੱਟਾ ਲੱਭਿਆ ਗਿਆ, ਹੀਰੋਇਨ ਲੱਭਿਆ ਗਿਆ।
ਇਹ ਚਿੱਟਾ ਹੈਰੋਇਨ ਤਾਂ ਬਹੁਤ ਵੱਡੇ ਪੱਧਰ ਤੇ ਨਸ਼ੇ ਤੌਰ ਤੇ ਗਿਣਿਆ ਜਾਂਦਾ।
ਅਤੇ
ਇਹ ਜਿਹੜੀ ਤੁਸੀਂ ਟਰਾਮਾਡੋਲ ਕਹਿ ਰਹੇ ਹੋ ਜਾਂ ਇੱਕ ਜੀਭ ਥੱਲੇ ਵਾਲੀ ਗੋਲੀ ਆਉਂਦੀ ਸੀ ਬੁਪਰਾਨਾਰਫਿਨ ਦੀ, ਉਹ ਵੀ ਹਾਲਾਂਕਿ ਬੈਨ ਹੈਗੀ ਹੈ। ਇਹਨਾਂ ਗੋਲੀਆਂ ਨੂੰ ਕਿਹਾ ਜਾਂਦਾ ਸੀ ਵੀ ਇਹ ਨਸ਼ਾ ਰੋਕਣ 'ਚ ਸਹਾਈ ਹੈਗੀ ਹੈ।
ਹਾਂ, ਇਹ ਸਹਾਈ ਨੇ ਨਾ ਜੀ, ਇਹ ਮਿਲਣੋਂ ਹਟ ਗਈਆਂ ਜਦੋਂ ਜਦੋਂ ਸਰਕਾਰ ਨੇ, ਉਹ ਸਰਕਾਰ ਦਾ ਬੈਨ 'ਚ ਸਰਕਾਰ ਸੋਚ ਸਮਝ ਕੇ ਕਦਮ ਨਹੀਂ ਚੁੱਕਦੀ, ਆਪ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਬੈਨ ਕਰਨ ਦਾ ਮਕਸਦ ਸਰਕਾਰ ਦਾ।
ਚਾਰ ਡਾਕਟਰ ਉੱਥੇ ਬੈਠ ਕੇ ਕਹਿ ਦਿੰਦੇ ਆ ਜੀ ਜੇ ਟਰਾਮਾਡੋਲ ਤਾਂ ਜੀ ਨਸ਼ਾ ਹੈ ਜੀ, ਇਹ ਜਿਹੜੀ ਫਲਾਣੀ ਗੋਲੀ ਆ ਉਹ ਨਸ਼ਾ ਹੈ।
ਉਹ ਫਿਰ NDPS 'ਚ ਲੈ ਆਉਂਦੇ ਆ।
ਹਾਲਾਂਕਿ ਹਰੇਕ ਗੋਲੀ ਨਸ਼ਾ ਹੈ। ਜੇ ਤੁਸੀਂ ਇੱਕ ਸੈਰੀਡੋਨ ਦੀ ਗੋਲੀ ਲੈਣੀ ਹੈ ਸਿਰ ਦੁਖਣ ਦੀ, ਐਸਪਰੋ ਦੀ ਲੈਣੀ ਹੈ, ਇੱਕ ਦੀ ਥਾਂ ਤੁਸੀਂ ਚਾਰ ਲੈ ਲਓ ਜੀ, ਉਹ ਵੀ ਨਸ਼ਾ ਹੋਊਗਾ।
ਤੇ ਉਹ ਬਿਨਾਂ ਸੋਚੇ ਸਮਝੇ ਉੱਥੇ ਚਾਰ ਬੰਦੇ ਬਿਠਾ ਕੇ ਇੱਕ ਫੈਸਲਾ ਕਰਤਾ, ਉਹ ਗੋਲੀਆਂ 'ਤੇ ਪਾਬੰਦੀ ਲਾਤੀ। ਉਹ ਅਸਲ 'ਚ ਸ਼ਰਾਬ ਛਡਾਉਣ ਲਈ ਵਰਤੀਆਂ ਜਾਂਦੀਆਂ ਸੀਗੀਆਂ।
ਠੀਕ ਹੈ।
ਉਹ ਸ਼ਰਾਬ ਜਿਹੜਾ ਸੀ ਉਹ ਸਭ ਤੋਂ ਵੱਡਾ ਨਸ਼ਾ ਪੰਜਾਬ ਦੇ ਵਿੱਚ ਸੀ। ਉਹ ਜਦੋਂ ਨਾ ਮਿਲੀਆਂ, ਉਹ ਮਹਿੰਗੀਆਂ ਹੋ ਗਈਆਂ, ਤਾਂ ਇਹ ਚਿੱਟੇ ਦਾ ਵਪਾਰ ਸ਼ੁਰੂ ਕਰ ਲਿਆ। ਇਹ ਹੀਰੋਇਨ ਵਪਾਰ ਜਿਹੜਾ ਸੀ ਇਹ ਟਰਾਮਾਡੋਲ ਦੀਆਂ ਗੋਲੀਆਂ ਦੇ ਬਦਲ ਦੇ ਵਿੱਚ ਆਇਆ ਅਤੇ ਇਹ ਬਹੁਤ ਵੱਡੇ ਨਸ਼ੇ ਦੇ ਰੂਪ ਵਿੱਚ ਆ ਗਿਆ, ਜਿਹਨੂੰ ਕਾਬੂ ਨਹੀਂ ਕੀਤਾ ਜਾ ਸਕਦਾ।
ਠੀਕ ਹੈ
ਜਿਹਦੀ ਜੀਭ 'ਤੇ ਇੱਕ ਵਾਰੀ ਚਿੱਟਾ ਰੱਖਿਆ ਜਾਂਦਾ ਜਾਂ ਇਹ ਹੀਰੋਇਨ ਰੱਖੀ ਜਾਂਦੀ ਹੈ, ਉਹ ਆਪਣੇ ਬਾਪ ਨੂੰ ਵੀ ਮਾਰਨ ਨੂੰ ਤਿਆਰ ਹੈ, ਉਹ ਆਪਣੀ ਮਾਂ ਨੂੰ ਵੀ ਮਾਰਨ ਨੂੰ ਤਿਆਰ ਹੈ, ਉਹਨੂੰ ਆਪਣੇ ਆਪ ਦੇ ਵਜੂਦ ਦਾ ਵੀ ਅਹਿਸਾਸ ਨਹੀਂ ਹੈਗਾ ਅਤੇ ਉਹ ਆਪਣੇ ਸਾਰੇ ਟੱਬਰ ਨੂੰ ਵੀ ਮਾਰਨ ਨੂੰ ਤਿਆਰ ਹੈ। ਅਤੇ ਉਹ ਇਹੀ ਜਿਹੀ ਨਸਲ ਦਾ ਬਣ ਜਾਂਦਾ ਕਿ ਡੰਗਰਾਂ ਤੋਂ ਵੀ ਭੈੜਾ ਹੋ ਜਾਂਦਾ। ਅਜੇ ਡੰਗਰ ਨੂੰ ਅਹਿਸਾਸ ਹੁੰਦਾ, ਉਹ ਬੰਦੇ ਨੂੰ ਅਹਿਸਾਸ ਨਹੀਂ ਹੁੰਦਾ। ਉਹ ਇੱਕ, ਹਾਂ ਮੈਂ ਕਰ ਹੀ ਰਿਹਾ, ਉਹ ਇੱਕ ਬੜੀ ਵੱਡੀ ਚੁਣੌਤੀ ਲਿਆਤੀ ਕਿ ਪੰਜਾਬ ਦੀ ਸਾਰੀ ਜਵਾਨੀ ਤੈਅ ਕਰਤੀ ਸ਼ਰਾਬ ਛੱਡਣ ਛੱਡਣ 'ਚ।
ਜੀ, ਮੈਂ ਕਰ ਕੀ ਰਿਹਾ।
ਸ਼ਰਾਬ ਤਬਾਹ ਕਰੀ ਜਾਂਦੀ ਸੀ, ਹੁਣ ਉਹਦੀ ਬਦਲ 'ਚ ਚਿੱਟਾ ਲਿਆਤਾ, ਦੂਜੀਆਂ ਗੋਲੀਆਂ ਨੂੰ ਬੈਨ ਕਰਕੇ। ਇਹ ਗੋਲੀਆਂ ਨੂੰ ਬੈਨ ਕਰਨ ਦਾ ਜਿਹੜਾ ਫੈਸਲਾ ਹੈ, ਟਰਾਮਾਡੋਲ ਹੋ ਗਈ ਜਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਹੋ ਗਈ, ਇਹ ਬੈਨ ਕਰਨਾ ਬਿਲਕੁਲ ਗਲਤ ਹੈ, ਬੇਇਨਸਾਫੀ ਹੈ ਉਹਨਾਂ ਲੋਕਾਂ ਲਈ। ਹੁਣ ਮੇਰੇ ਵਰਗੇ ਜਿਨ੍ਹਾਂ ਨੇ ਕਦੇ ਨਸ਼ਾ ਕਰਿਆ ਹੀ ਨਹੀਂ, ਮੇਰੇ ਵਰਗੇ ਨੇ ਨਾ ਟਰਾਮਾਡੋਲ ਲੈਣੀ ਸੀ, ਨਾ ਅਫੀਮ ਲੈਣੀ ਸੀ, ਨਾ ਕੋਈ ਨਾ ਜੀ, ਬਿਲਕੁਲ ਨਹੀਂ, ਕਦੇ ਮੂੰਹ 'ਤੇ ਨਹੀਂ ਧਰਿਆ ਮੈਂ ਆਪ ਸਾਰੀ ਜ਼ਿੰਦਗੀ।
ਪੈਗ ਵੀ ਨਹੀਂ ਲਾਇਆ ਕਦੇ? ਠੀਕ ਹੈ।
ਮੇਰੀ 76 ਸਾਲ ਦੀ ਉਮਰ ਹੋ ਗਈ, 76 ਦੇ ਵਿੱਚ ਕਦੇ ਮੈਂ ਸ਼ਰਾਬ ਨਹੀਂ। ਔਰ ਮੈਂ ਜੇ ਕਹਿੰਦੇ ਉਹ ਜੇ ਕਈ ਜਿਹੜੇ ਗੀਤ ਬਣਾਏ ਨੇ ਕਿ ਜੱਟ ਦਾ ਪੁੱਤ ਹੋਵੇ, ਮੈਂ ਵੀ ਜੱਟ ਦਾ ਪੁੱਤ ਹਾਂ, ਪਰੰਤੂ ਇਸ ਦੇ ਸਿਵਾਏ ਸਿੱਖੀ ਦੇ ਵਿੱਚ ਮੈਂ ਪ੍ਰਤੱਖ ਰਿਹਾ। ਪਹਿਲੇ ਦਿਨ ਤੋਂ ਮੇਰੇ 'ਤੇ ਸਿੱਖੀ ਦਾ ਪ੍ਰਭਾਵ ਸੀ।
50 ਸਾਲ ਪਹਿਲਾਂ ਆਪਾਂ ਗੱਲ ਕਰੀ, ਜਿਵੇਂ ਘਰ ਘਰ ਸ਼ਰਾਬ ਕੱਢੀ ਜਾਂਦੀ ਸੀ, ਉਹ ਹੁੰਦਾ ਸੀ ਚਲੋ ਕੋਈ ਪੁਰਾਣੇ ਰਿਸ਼ਤੇਦਾਰ ਆਏ, ਉਹਨਾਂ ਨੇ ਮਾਨ ਸਨਮਾਨ ਦੇ ਤੌਰ ਤੇ ਉਹਨੂੰ ਪਿਲਾ ਦਿੱਤੀ ਜਾਂਦੀ ਸੀ, ਅਫੀਮ ਵੀ ਉਹਨਾਂ ਨੂੰ ਦਿੱਤੀ ਜਾਂਦੀ ਸੀ। ਔਰਤਾਂ ਵੀ ਖਾਂਦੀਆਂ ਰਹੇ ਨੇ, ਤੁਹਾਡੇ ਦਾਦੀ ਵੀ ਖਾਂਦੇ ਰਹੇ ਅਫੀਮ? ਸ਼ੌਂਕ ਨੂੰ ਖਾਂਦੇ ਸੀ ਜਾਂ ਕਦੇ ਬਿਮਾਰ ਹੋ ਗਏ ਤਾਂ ਖਾਂਦੇ ਸੀ?
ਨਹੀਂ ਜੀ ਨਹੀਂ, ਉਦੋਂ ਜਿੰਨੀਆਂ ਜੱਟਾਂ ਦੀਆਂ ਬੁੜੀਆਂ ਸੀ ਉਹ ਸਾਰੀਆਂ ਖਾਂਦੀਆਂ ਸੀ।
ਅੱਛਾ।
ਜਦੋਂ ਇਹ ਅਫੀਮ ਬੰਦ ਹੋਈ ਤਾਂ ਇਹਦੇ ਲਾਇਸੈਂਸ ਬਣਾਤੇ। ਉਹਨਾਂ ਨੇ ਕਿਹਾ ਕਿ 20 ਸਾਲਾਂ ਦੇ ਲਈ ਇਹ ਲਾਇਸੈਂਸ ਚੱਲਣਗੇ। ਮੇਰੀ ਦਾਦੀ, ਮਤਲਬ ਹਰੇਕ ਜਿਹੜੀ ਜੱਟ ਦੀ ਬੁੜੀ ਸੀ, ਉਹ ਮੰਨਿਆ ਜਾਂਦਾ ਸੀ ਜੋ ਅਫੀਮ ਖਾਂਦੀ ਹੈ।
ਠੀਕ ਹੈ।
ਮੇਰੀ ਦਾਦੀ ਉਹਨਾਂ ਚੋਂ ਸੀ।
ਸ਼ੌਂਕ ਨੂੰ ਖਾਂਦੇ ਸੀ?
ਨਹੀਂ ਜੀ, ਸ਼ੌਂਕ ਨੂੰ ਨਹੀਂ ਖਾਂਦੀਆਂ ਸੀ, ਇਹ ਆਦਤ ਪੈ ਗਈ।
ਅੱਛਾ, ਹੈਬਚੁਅਲ।
ਹਾਂ, ਹੈਬਚੁਅਲ ਹੋ ਗਈ ਨਾ ਜੀ। ਇਹ ਜਿਹੜੀ ਹੈ ਜੀ, ਇਹ ਇੱਕ ਹੈਬਿਟ ਮੇਕਿੰਗ ਹੋ ਗਈ।
ਅੱਛਾ।
ਉਸ ਦੇ ਵਿੱਚ ਇਹ ਖਾਂਦੀਆਂ ਸੀ, ਸ਼ੌਕ ਕੋਈ ਨਹੀਂ ਸੀ। ਸ਼ੌਕ ਇਹੀ ਸੀ ਵੀ ਬੱਚੇ ਹੁੰਦੇ ਸੀ, ਉਹਨਾਂ ਨੂੰ ਸਾਂਭਣਾ ਮੁਸ਼ਕਲ ਹੁੰਦਾ ਸੀ, ਉਹ ਬੱਚਿਆਂ ਦੀ ਜੀਭ 'ਤੇ ਵੀ ਲਾ ਦਿੰਦੀਆਂ ਸੀ, ਆਪ ਵੀ ਖਾ ਲੈਂਦੀਆਂ ਸੀ, ਸਾਰਾ ਦਿਨ ਕੰਮ ਕਰੀ ਜਾਂਦੀਆਂ ਸੀ। ਉਦੋਂ ਜ਼ਿਮੀਂਦਾਰੇ ਦਾ ਕੰਮ ਵੀ ਔਖਾ ਹੁੰਦਾ, ਟੋਕਰੇ ਵਿੱਚ ਰੋਟੀਆਂ ਲੈ ਕੇ ਜਾਣੀਆਂ ਪੈਂਦੀਆਂ, ਸਵੇਰੇ ਛਾਹ ਵੇਲੇ ਵੀ ਲੈ ਕੇ ਜਾਣੀਆਂ ਪੈਂਦੀਆਂ, ਫਿਰ ਵੀ ਉੱਥੇ ਹਾਂ ਵੀ ਤਾਕਤ ਬਣੀ ਰਹੇ।
ਫਿਜ਼ੀਕਲ ਪਾਵਰ ਦੀ ਗੱਲ ਕਰ ਰਹੇ ਹੋ, ਤਾਕਤ ਬਣੀ ਰਵੇ ਸਰੀਰ ਦੀ।
ਅਤੇ ਮਜ਼ਦੂਰ ਵੀ ਖਾਂਦੇ ਸੀ, ਖੇਤੀ ਕਰਨ ਵਾਲੇ ਵੀ ਖਾਂਦੇ ਸੀ, ਹਾੜੀ ਵੱਢਣ ਵਾਲੇ ਵੀ ਸਾਰੇ ਖਾਂਦੇ ਸੀ। ਜਦੋਂ ਹਾੜੀ ਵੱਢੀ ਜਾਂਦੀ ਸੀ, ਉਹ ਜਿਹੜੇ ਕਿ ਸਾਡੇ ਵਰਗੇ ਜਿਹੜੇ, ਮੇਰੀ ਦਾਦੀ ਨੇ ਮੈਨੂੰ ਸਿੱਖੀ 'ਚ ਪ੍ਰਤੱਖ ਕਰਿਆ।
ਤੇ ਮੈਂ ਫਿਰ ਉਹ ਜਦੋਂ ਮੇਰੀ ਦਾਦੀ ਦਾ ਸੰਸਕਾਰ ਹੋਇਆ, ਉਹ ਕਹਿੰਦੇ ਹੁਣ ਫੀਮ ਪਈ ਹੈ, ਮੈਂ ਕਿਹਾ ਇਹਦਾ ਵੀ ਸੰਸਕਾਰ ਕਰ ਦਿੰਦੇ ਆਪਾਂ ਨਾਲ ਹੀ।
ਅੱਛਾ, ਪਿੱਛੇ ਜੇ ਖਾਲਸਾ ਜੀ ਇੱਕ ਚੱਲੀ ਸੀ ਮੁਹਿੰਮ ਆਪਣਾ, ਇੱਕ ਹੈਗੇ ਨੇ ਲੁਧਿਆਣੇ ਤੋਂ ਨੌਜਵਾਨ ਜਿਹੜੇ ਸੰਜੀਵ ਪਾਕੀਜ਼ਾ, ਉਹ ਮੰਤਰੀਆਂ ਕੋਲ ਵੀ ਗਏ, ਕੁਲਦੀਪ ਧਾਲੀਵਾਲ ਨੇ ਵੀ ਇਸ ਚੀਜ਼ ਦੀ ਹਮਾਇਤ ਕੀਤੀ ਸੀ, ਈਵਨ ਕਿ ਗੁਰਮੀਤ ਸਿੰਘ ਖੁੱਡੀਆਂ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਮੇਰੀ ਉਮਰ ਵੀ ਉੱਧਰ ਵੱਧ ਰਹੀ ਹੈ, ਅਫੀਮ ਦੀ ਖੇਤੀ ਦੀ ਮਨਜ਼ੂਰੀ ਦੇ ਦਿਓ, ਖਸਖਸ ਹੋਣੀ ਚਾਹੀਦੀ ਹੈ। ਤੁਸੀਂ ਇਤਫਾਕ ਰੱਖਦੇ ਹੋ, ਹੋਣੀ ਚਾਹੀਦੀ ਹੈ?
ਹਾਂ, ਦੇਖੋ, ਫੀਮ ਦੀ ਜੇ ਖੇਤੀ ਕਰਨ ਦੀ ਇਜਾਜ਼ਤ ਦੇ ਦੇਣ, ਮੈਂ ਕਹਿਣਾ ਕਿ ਪੰਜਾਬ ਦਾ ਨਸ਼ਾ ਬਹੁਤ ਹੱਦ ਤੱਕ ਕਾਬੂ ਕੀਤਾ ਜਾ ਸਕਦਾ।
ਜੀ।
ਤੇ ਫੀਮ ਦਾ ਕੋਈ ਫੀਮ ਖਾ ਕੇ ਕੋਈ ਕਲੇਸ਼ ਨਹੀਂ ਕਰਦਾ, ਕੋਈ ਲੜਦਾ ਨਹੀਂ ਹੈ, ਕੋਈ ਲੜਾਈ ਝਗੜਾ ਨਾ ਪਰਿਵਾਰ 'ਚ ਹੋਵੇ ਨਾ ਬਾਹਰ ਹੋਵੇ। ਮੈਂ ਫੀਮ ਆਪ ਨਹੀਂ ਖਾਂਦਾ, ਨਾ ਮੈਨੂੰ ਉਹਦਾ ਕੋਈ ਸ਼ੌਕ ਹੈ, ਨਾ ਮੈਂ ਉਹ ਫੀਮ ਦਾ ਹਮਾਇਤੀ ਹੈ। ਪਰ ਅੱਜ ਪੰਜਾਬ ਦੇ ਵਿੱਚ ਜਿਸ ਢੰਗ ਨਾਲ ਨੌਜਵਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ, ਪੰਜਾਬ ਦਾ ਜਿਹੜਾ ਇੱਕ ਸ਼ੇਰਾਂ ਦੀ ਕੌਮ ਸੀ ਮੰਨੀ ਜਾਂਦੀ ਸੀ, ਅੱਜ ਉਹ ਬਿਲਕੁਲ ਹੀ ਖਤਮ ਹੋ ਗਿਆ ਇਹ ਨਸ਼ੇ ਨਾਲ। ਮੈਂ ਉਹਨੂੰ ਸਮਝਦਾ ਵੀ ਰੋਕਣ ਦਾ ਇੱਕ ਬਹੁਤ ਵੱਡਾ ਤਰੀਕਾ ਹੈ।
ਇਹ ਵੀ ਇੱਕ ਚੀਜ਼ ਸਾਹਮਣੇ ਆ ਰਹੀ ਹੈ ਕਿ ਪੰਜਾਬ 'ਚ ਜਿੱਦਾਂ ਨੌਜਵਾਨ ਮੁੰਡੇ ਭਾਵੇਂ ਕੁੜੀਆਂ ਵੀ ਨਸ਼ੇ ਵੱਲ ਜਾ ਰਹੇ ਨੇ, ਮਾਂ-ਬਾਪ ਉਹਨਾਂ ਨੂੰ ਤਾਂ ਵੀ ਬਾਹਰ ਭੇਜ ਰਹੇ ਨੇ ਕਿ ਬਾਹਰ ਚੱਲ ਜਾਣਗੇ, ਇੱਥੋਂ ਨਸ਼ਾ ਛੱਡ ਦੇਣਗੇ। ਪੰਜਾਬ ਖਾਲੀ ਹੋਣ ਦੀ ਇੱਕ ਵਜ੍ਹਾ ਮੰਨਦੇ ਹੋ ਨਸ਼ਾ?
ਦੇਖੋ ਜੀ, ਮੈਂ ਤਾਂ ਪਹਿਲਾਂ ਇਹੀ ਨਹੀਂ ਮੰਨਦਾ ਵੀ ਮਾਂ-ਬਾਪ ਉਹਨਾਂ ਨੂੰ ਕੋਈ ਵਧੀਆ ਸੰਸਕਾਰ ਦੇ ਰਹੇ ਨੇ। ਬਾਪ ਆਪ ਸ਼ਰਾਬ ਪੀਂਦਾ ਹੁੰਦਾ ਹੈ, ਬਾਪ ਆਪ ਨਸ਼ੇ ਕਰਦਾ ਹੁੰਦਾ ਹੈ, ਕਈ ਥਾਵਾਂ ਤੇ ਪੁੱਤ ਨਹੀਂ ਕਰਦੇ, ਬਾਪ ਕਰਦਾ ਹੈ। ਉਹ ਕੀ ਬਾਪ ਸੰਸਕਾਰ ਦੇਊਗਾ ਜਿਹੜਾ ਆਪ ਸ਼ਰਾਬੀ ਹੈ, ਜਿਹੜਾ ਆਪ ਨਸ਼ੇ ਹੈ? ਬਾਹਰ ਤਾਂ ਹੁਣ ਜਿਹੜਾ ਹੈਗਾ ਉਹ ਇੱਕ ਜਿਹੜਾ ਹੈ ਉਹ ਲਾਲਚ ਹੋ ਗਿਆ ਤੇ ਇੱਥੇ ਕੰਮ ਕਰਕੇ ਕੋਈ ਰਾਜੀ ਨਹੀਂ ਹੈ, ਇੱਥੇ ਬੇਇੱਜ਼ਤੀ ਮਹਿਸੂਸ ਕਰਦੇ ਆ, ਬਾਹਰ ਜਾ ਕੇ ਮਜ਼ਦੂਰੀ ਕਰ ਲੈਂਦੇ ਆ।
ਧਰਮ ਕਿੱਡਾ ਕੁ ਸਹਾਈ ਹੋ ਸਕਦਾ ਨਸ਼ਿਆਂ ਤੋਂ ਦੂਰ ਕਰਨ ਲਈ?
ਨਹੀਂ ਜੀ, ਧਰਮ ਤਾਂ ਬਹੁਤ ਵੱਡੇ ਤਰੀਕੇ ਨਾਲ ਸਹਾਈ ਹੋ ਸਕਦਾ, ਪਰੰਤੂ ਧਰਮ ਅੱਜ ਕੱਲ੍ਹ ਜਿਹੜਾ ਹੈ ਉਹ ਮੰਨਦਾ ਕੌਣ ਹੈ? ਧਰਮ ਇੱਕ ਰਸਮ ਰਹਿ ਗਈ 10 ਰੁਪਈਏ ਮੱਥਾ ਟੇਕਣ ਦੀ, ਜਾਂ ਕੋਈ ਕਿਸੇ ਨੂੰ ਬਿਪਤਾ ਆਵੇ ਤਾਂ ਉੱਥੇ ਮੱਥਾ ਟੇਕ ਕੇ ਜਿਹੜਾ ਉਹ ਵਰ ਮੰਗਣ ਚਲਾ ਜਾਂਦਾ। ਧਰਮ ਨੂੰ ਉਸ ਤਰੀਕੇ ਨਾਲ ਮੰਨਿਆ ਨਹੀਂ ਜਾਂਦਾ। ਦੇਖੋ, ਮੈਂ ਹੁਣ 76 ਸਾਲ ਜ਼ਿੰਦਗੀ ਦੇ ਪੂਰੇ ਕਰ ਲਏ, ਮੈਂ ਸਾਰੀ ਉਮਰ ਕਦੇ ਦਾੜ੍ਹੀ ਨਹੀਂ ਕੱਟੀ ਜਦੋਂ ਸ਼ੁਰੂ ਤੋਂ ਆਉਣ ਲੱਗੀ ਹੈ, ਕਦੇ ਕੇਸ ਨਹੀਂ ਕੱਟੇ। ਸਿੱਖੀ ਨਾਲ ਪਹਿਲੇ ਦਿਨ ਤੋਂ ਸੀ। ਇਹ ਨਹੀਂ ਸੀ ਵੀ ਜਦੋਂ 50 ਸਾਲ ਤੋਂ ਉੱਤੇ ਉਮਰ ਹੋਈ ਉਦੋਂ ਕੇਸ ਰੱਖ ਲਏ ਜਾਂ ਦਾੜ੍ਹੀ ਰੱਖ ਲਈ। ਸਿੱਖੀ ਵਿੱਚ ਪ੍ਰਤੱਖ ਸੀ। ਅਸੀਂ ਕੀ ਕਹਿੰਦੇ ਹੁੰਦੇ ਨੇ, ਐਂ ਝਪਟ ਕੇ ਪੈਂਦੇ ਸੀ ਜੇ ਕੋਈ ਕਹਿੰਦਾ ਸੀ ਕੇਸ ਕਟਾ ਲਓ ਜਾਂ ਦਾੜ੍ਹੀ ਕਟਾ ਲਓ ਜਾਂ ਹੋਰ ਕਟਾ ਲਓ। ਇਹ ਇੱਕ ਬੜਾ ਵੱਡਾ ਧਰਮ ਦਾ ਪ੍ਰਭਾਵ ਸੀ। ਧਰਮ ਵਾਲਾ ਜਿਹੜਾ ਹੈ ਉਹ ਨਸ਼ਾ ਕਰ ਹੀ ਨਹੀਂ ਸਕਦਾ। ਜੇ ਪਹਿਲੇ ਦਿਨ ਸੰਸਕਾਰ ਲਾ ਤੇ ਉਹਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਣਾ, ਉਹਨੇ ਜੋੜਿਆਂ ਦੀ ਸੇਵਾ ਕਰਾਉਣੀ, ਪੋਚੇ ਲਵਾਉਣੇ ਜਾਂ ਉੱਥੇ ਜਿਹੜੇ ਹੈ ਉਹ ਹੋਰ ਸੇਵਾ ਕਰਾਉਣੀ, ਤੇ ਉਹ ਧਰਮ ਤਾਂ ਇੱਕ ਬਹੁਤ ਵੱਡਾ
ਖਾਲਸਾ ਵਹੀਰ ਦੀ ਕਿੱਡੀ ਕੁ ਲੋੜ ਹੈ ਨਸ਼ੇ ਖਤਮ ਕਰਨ ਲਈ?
ਦੇਖੋ, ਖਾਲਸਾ ਵਹੀਰ ਦੀ ਤਾਂ ਇੱਕ ਬਹੁਤ ਵੱਡੀ ਲੋੜ ਹੈ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਸੀ, ਜਿੱਥੇ ਜਿੱਥੇ ਉਹ ਵਹੀਰ ਲੈ ਕੇ ਗਏ ਉਹਨਾਂ ਨੇ ਨਸ਼ੇ ਦਾ ਵੀ ਨਾਸ਼ ਕਰਤਾ, ਉਹਨਾਂ ਨੇ ਸਾਰਿਆਂ ਦਾ ਨਾਸ਼ ਕਰਤਾ। ਉਹ ਇਸੇ ਲਈ ਉਹਨਾਂ ਨੂੰ ਇਹ ਬੇਈਮਾਨੀ ਢੰਗ ਨਾਲ ਗ੍ਰਿਫਤਾਰੀ ਕੀਤੀ ਗਈ। ਬਲਕਿ ਸਰਕਾਰ ਆਪ ਹੀ ਨਹੀਂ ਚਾਹੁੰਦੀ ਕਿ ਨਸ਼ੇ ਛੱਡੇ ਜਾਣ। ਨਸ਼ੇ ਤੋਂ ਆਪ ਆਮਦਨੀ ਹੋ ਰਹੀ ਹੈ ਜਿਹੜੀ ਕਿ ਚੋਣਾਂ ਵਿੱਚ ਲਾ ਦਿੱਤੀ ਜਾਂਦੀ ਹੈ।
ਤੋ ਇਹ ਤਾਂ ਜਿਹੜੀ ਹੈ ਬਹੀਰ ਦਾ ਤਾਂ ਅੱਜ ਸਭ ਤੋਂ ਵੱਧ ਲੋੜ ਹੈ।
ਜਿਵੇਂ ਤੁਸੀਂ ਵੀ ਜਾਣਦੇ ਹੋ, ਸਰਕਾਰਾਂ ਕਹਿੰਦੀਆਂ, ਕਿਸੇ ਵੀ ਆਪਾਂ ਸੂਬੇ ਚੱਲ ਜਾਈਏ ਆਪਣੇ ਮੁਲਕ ਦੇ, ਕਿ ਜਿਹੜਾ ਇਹ ਸ਼ਰਾਬ ਹੋ ਗਈ, ਸਿਗਰਟ ਹੋ ਗਈ, ਜਰਦੇ ਹੋ ਗਏ, ਸਭ ਤੋਂ ਵੱਡੀ ਸਰਕਾਰਾਂ ਦੀ ਆਮਦਨੀ ਦਾ ਸਾਧਨ ਹੁੰਦਾ। ਤੇ ਸਰਕਾਰਾਂ ਕਹਿੰਦੀਆਂ ਅਸੀਂ ਸੂਬਿਆਂ ਦਾ ਵਿਕਾਸ ਕਰਨਾ, ਸਾਡੇ ਕੋਲ ਸੌਖੀ ਇਸ ਤੇ ਆਪਣਾ ਪੈਸਾ ਸਾਡੇ ਕੋਲ ਆ ਰਿਹਾ, ਭਾਵੇਂ ਅਸੀਂ ਤਾਂ ਲਿਖ ਕੇ ਆਪਣੀ ਡਿਊਟੀ ਪੂਰੀ ਕਰਤੀ ਹੈ ਵੀ ਇਹ ਜਾਨ ਲਈ ਹਾਨੀਕਾਰਕ ਹੈ, ਸਿਹਤ ਲਈ। ਇਸ ਚੀਜ਼ ਨਾਲ ਇਤਫਾਕ ਰੱਖਦੇ ਹੋ?
ਦੇਖੋ ਜੀ, ਇਹਦੇ 'ਚ ਹੁਣੇ ਅੰਕੜੇ ਦਿੱਤੇ ਹੈ ਕੇਂਦਰ ਦੀ ਸਰਕਾਰ ਨੇ ਕਿ ਹਿੰਦੁਸਤਾਨ ਦੇਸ਼ ਵਿੱਚ ਸਾਰੇ 'ਚ 75 ਲੱਖ ਲੋਕ ਆਏ ਸਾਲ ਇਹ ਜਿਹੜਾ ਹੈ ਜਰਦਾ ਚੱਬ ਕੇ ਤੇ ਉਹ ਕੈਂਸਰ ਨਾਲ ਮਰਦੇ।
ਮੂੰਹ ਦਾ ਕੈਂਸਰ, ਮੂੰਹ ਦਾ ਕੈਂਸਰ।
75 ਲੱਖ, ਹਾਂ, ਮੂੰਹ ਦਾ ਕੈਂਸਰ ਹੈ ਜਿਹੜਾ 75 ਲੱਖ ਆਦਮੀ ਜਿਹੜਾ ਹੈ ਉਹ ਇੱਕ ਸਾਲ ਦੇ ਵਿੱਚ ਮਰ ਰਿਹਾ ਹਿੰਦੁਸਤਾਨ ਦੇ ਵਿੱਚ, ਜਿਹੜੇ ਜਰਦਾ ਚੱਬਦੇ ਨੇ, ਜਿਹੜੇ ਤਮਾਕੂ ਖਾਂਦੇ ਨੇ, ਉਹਦੇ ਬਾਵਜੂਦ ਵੀ ਉਸ ਨੂੰ ਖੁੱਲ੍ਹਾ ਛੱਡਿਆ ਹੋਇਆ।
ਜੀ।
ਅੱਛਾ, ਜੇ ਉਹਨੂੰ ਖੁੱਲ੍ਹਾ ਨਹੀਂ ਛੱਡਦੇ, ਉਸ 'ਤੇ ਜਿਹੜੇ ਹੈ ਉਹ ਪਾਬੰਦੀ ਲਾਉਂਦੇ ਹੈ, ਤੇ ਪਾਬੰਦੀ ਲਾਉਣ ਦੇ ਪਿੱਛੋਂ ਉਸ ਦਾ ਜਿਹੜੀ ਕੀਮਤ ਹੈ ਉਹ ਵੱਧ ਜਾਂਦੀ ਹੈ, ਤੇ ਕੀਮਤ ਵੱਧ ਕੇ ਉਹ ਜ਼ਿਆਦਾ ਮਾਤਰਾ ਦੇ ਵਿੱਚ ਲਿਆ ਜਾਂਦਾ।
ਬਿਲਕੁਲ ਠੀਕ ਹੈ।
ਉਹਦੇ ਨਾਲ ਨੌਜਵਾਨ ਪੀੜ੍ਹੀ ਵੀ ਆਕਰਸ਼ਿਤ ਹੋ ਜਾਂਦੀ ਹੈ ਵੀ ਖਬਣੀ ਇਹਦੇ ਕੀ ਚੀਜ਼ ਹੈ, ਆਪਾਂ ਇੱਕ ਵਾਰੀ ਖਾ ਕੇ ਦੇਖੋ। ਅਗਲੇ ਨੂੰ ਖਾਂਦੇ ਨੂੰ ਉਹ ਆਦਤ ਬਣ ਜਾਂਦੀ ਹੈ, ਉਹਦੇ ਪਿੱਛੋਂ ਕੈਂਸਰ ਹੋ ਜਾਂਦਾ ਹੈ।
ਸਰਕਾਰਾਂ ਦੇ ਦਾਅਵੇ ਨੇ ਅਸੀਂ ਇੰਨੀ ਗ੍ਰਿਫਤਾਰੀਆਂ ਕਰ ਲੀਆਂ, ਇੰਨੇ ਪਰਚੇ ਦੇਤੇ, ਇੰਨੇ ਸਮਗਲਰਾਂ ਦੀਆਂ ਜਾਇਦਾਦਾਂ ਕੁਰਕ ਕਰ ਲੀਆਂ। ਇਹ ਅੰਕੜੇ ਜਿਹੜੇ ਆਉਂਦੇ ਆ ਸਰਕਾਰਾਂ ਦੇ, ਇਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਸਮਗਲਰ ਪੈਦਾ ਹੀ ਨਹੀਂ ਹੋ ਸਕਦਾ ਜੇ ਉਹਦਾ ਨਸ਼ਾ ਖਾਣ ਵਾਲਾ ਉਹਨੂੰ ਕੋਈ ਮਿਲੇ ਹੀ ਨਾ। ਸਮਗਲਰ ਨੇ ਕਾਹਦੇ ਲਈ ਸਮਗਲਿੰਗ ਕਰਨੀ ਹੈ, ਉਹ ਕਾਹਦੇ ਲਈ ਵੇਚੂਗਾ? ਤੇ ਸਰਕਾਰਾਂ ਜਿਹੜੀਆਂ ਹੈ ਵੀ ਪੁਲਿਸ ਖਤਮ ਕਰ ਦੂਗੀ ਨਸ਼ੇ ਨੂੰ, ਪੁਲਿਸ ਨਹੀਂ ਖਤਮ ਕਰ ਸਕਦੀ ਹੁੰਦੀ ਉਹ ਨਸ਼ੇ ਨੂੰ।
ਪੁਲਿਸ ਦਾ ਤਾਂ ਕੰਮ ਹੀ ਹੈ, ਕਾਨੂੰਨ ਦਾ ਕੰਮ ਹੀ ਹੈ ਇਹ ਖਤਮ ਕਰਨਾ।
ਨਹੀਂ ਜੀ, ਕਾਨੂੰਨ ਤਾਂ ਜੇ ਉਹ ਤੁਸੀਂ ਉਸ ਨੂੰ ਪਹਿਲਾਂ ਨਸ਼ੇ ਵੱਲ ਲਾਤਾ, ਫਿਰ ਤੁਸੀਂ ਖਤਮ ਕਰਨਾ ਚਾਹੁੰਦੇ ਹੋ।
ਪੁਲਿਸ ਕਿੱਦਾਂ ਲਾ ਰਹੀ ਹੈ ਨਸ਼ੇ ਵੱਲ?
ਨਹੀਂ ਜੀ, ਪੁਲਿਸ ਨਹੀਂ ਲਾ ਰਹੀ, ਮੈਂ ਕਹਿੰਦਾ ਸਰਕਾਰ ਲਾ ਰਹੀ ਹੈ।
ਹਾਂ, ਅੱਛਾ,
ਸਰਕਾਰ ਦੇ ਜਿਵੇਂ ਹੁਣ ਟਰਾਮਾਡੋਲ ਬੰਦ ਕਰਤੀ, ਉਹ ਜਿਹੜੇ ਡਾਕਟਰਾਂ ਨੇ ਲਿਖੀ ਸੀ ਉਹ ਵੀ ਟਰਾਮਾਡੋਲ ਤੁਸੀਂ ਖਾਓ, ਜਿਹੜੇ ਡਾਕਟਰ ਸਰਕਾਰ ਨੇ ਬਣਾਏ ਉਹਨਾਂ ਨੇ ਉਹ ਟਰਾਮਾਡੋਲ ਦਿੱਤੀ, ਉਹ ਟਰਾਮਾਡੋਲ ਫਿਰ ਬੰਦ ਕਰਤੀ 10 ਮਿੰਟਾਂ 'ਚ।
ਹਾਂ,
ਉਹ ਜਿਹੜੇ ਖਾਂਦੇ ਸੀ ਉਹ ਉੱਥੇ ਹੀ ਰਹਿ ਗਏ, ਨਾ ਕੋਈ ਲਾਇਸੈਂਸ, ਨਾ ਕੋਈ ਲੈਣਾ ਨਾ ਦੇਣਾ। ਇਹ ਫਿਰ ਨਸ਼ੇ ਸਰਕਾਰ ਨੇ ਲਾਏ ਨਾ ਜੇ।
ਭਾਈ ਅੰਮ੍ਰਿਤਪਾਲ ਜਿੱਦਾਂ ਹੁਣ ਅੰਦਰ ਬੈਠੇ ਨੇ, ਸਿਆਸੀ ਤਾਕਤ ਉਹਨਾਂ ਕੋਲ ਹੈਗੀ ਹੈ, ਭਾਈ ਖਾਲਸਾ ਵਰਗੇ ਨਾਲ ਜੁੜ ਗਏ ਨੇ, ਖਾਲਸਾ ਵਹੀਰ ਦੁਬਾਰਾ ਸ਼ੁਰੂ ਹੋਏਗੀ ਲੱਗਦਾ ਮੁਹਿੰਮ?
ਭਾਈ ਖਾਲਸਾ ਕਿਹੜੇ ਜੀ?
ਸਰਬਜੀਤ ਸਿੰਘ ਖਾਲਸਾ।
ਹਾਂਜੀ, ਦੇਖੋ, ਖਾਲਸਾ ਵਹੀਰ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਤੋਂ ਬਾਅਦ ਹੀ ਸ਼ੁਰੂ ਹੋਊਗੀ ਨਾ ਜੀ।
ਹਾਂ,
ਸਿਆਸੀ ਤਾਕਤ ਤਾਂ ਜੀ ਦੇਖੋ ਜਿਹੜੀ ਹੈਗੀ ਸਿਆਸੀ ਤਾਕਤ
ਉਹੀ ਤਾਕਤ ਕਿਸੇ ਵੇਲੇ ਤੁਹਾਡੇ ਕੋਲ ਵੀ ਰਹੀ ਹੈ।
ਨਹੀਂ, ਸਾਡੇ ਕੋਲੇ ਆਈ ਨਹੀਂ ਨਾ ਜੀ ਕਦੇ। ਸਿਆਸੀ ਤਾਕਤ ਜਿਹੜੀ ਹੈ, ਪਾਰਲੀਮੈਂਟ ਦੇ ਮੈਂਬਰ ਤਾਂ ਬਣੇ, ਪਰੰਤੂ ਉਹ ਤੋਂ ਪਹਿਲਾਂ ਕੀ ਕਹਿੰਦੇ ਹੁੰਦੇ ਨੇ, ਬਾਬਾ ਜੋਗਿੰਦਰ ਸਿੰਘ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪ੍ਰਧਾਨ ਬਣਾਤਾ ਜਿਹੜਾ ਅਕਾਲੀ ਦਲ ਦਾ।
ਹਾਂ,
ਆਪ ਉਹ ਜਿਹੜੀ ਸੀ ਸਿਆਸਤ ਤੋਂ ਰਿਟਾਇਰ ਹੋ ਗਏ। ਜੇ ਬਾਬਾ ਜੀ ਪ੍ਰਧਾਨ ਰਹਿੰਦੇ ਤਾਂ ਪੰਜਾਬ ਦੇ ਵਿੱਚ ਸਰਕਾਰ ਆ ਜਾਣੀ ਸੀ ਤੇ ਨਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮੁੱਖ ਮੰਤਰੀ ਬਣ ਜਾਣਾ ਸੀ। ਉਹ ਪ੍ਰਧਾਨਗੀ ਛੱਡਣੀ ਬਾਬਾ ਜੀ ਦੀ ਮੇਰੇ ਵਿਰੋਧ ਦੇ ਬਾਵਜੂਦ ਇੱਕ ਬੜੀ ਵੱਡੀ ਜਿਹੜੀ ਸੀ ਗਲਤੀ ਸੀ।
Punjab ਦੇ ਵਿੱਚ ਸਰਕਾਰ ਨਹੀਂ ਲਿਆ ਸਕੇ। ਇੱਕ ਐਮਪੀ ਕੋਲੇ ਕੋਈ ਇਹੀ ਜਿਹੀ ਤਾਕਤ ਨਹੀਂ ਹੁੰਦੀ ਕਿ ਉਹ ਆਪਣੇ ਦਸਤਖਤਾਂ ਦੇ ਥੱਲੇ ਕੋਈ ਹੁਕਮ ਪਾਸ ਕਰ ਸਕੇ। ਇੱਕ ਐਮਪੀ ਨੂੰ ਆਪਾਂ ਇੱਕ ਇਹ ਕਹਿ ਸਕਦੇ ਹਾਂ ਕਿ ਸਿਆਸੀ ਤੌਰ ਤੇ ਜਿਹੜਾ ਹੈ ਉਹ ਇੱਕ ਤਾਕਤ ਦੇ ਤੌਰ ਤੇ ਉਹ ਹੁੰਦਾ ਹੈ, ਪਰੰਤੂ ਉਹ ਤਾਕਤ ਜਿਹੜੀ ਹੁੰਦੀ ਹੈ ਉਹ ਕੁਛ ਕਰਨ ਦੀ ਤਾਕਤ ਨਹੀਂ ਰੱਖਦੀ ਹੁੰਦੀ। ਉਹ ਜਾਂ ਤਾਂ ਰਾਜ ਸਰਕਾਰ ਕੋਲੇ ਹੁੰਦੀ ਹੈ ਜਾਂ ਸੈਂਟਰ ਦੀ ਸਰਕਾਰ ਕੋਲੇ ਹੁੰਦੀ ਹੈ। ਰਾਜ ਸਰਕਾਰ ਇਹ ਹੁਣ ਭਗਵੰਤ ਮਾਨ ਦੀ ਹੈ, ਆਮ ਪਾਰਟੀ ਦੀ, ਤੇ ਕੇਂਦਰ ਸਰਕਾਰ ਜਿਹੜੀ ਆ ਉਹ ਮੋਦੀ ਦੀ ਹੈ।
ਕਿੱਦਾਂ ਰੁਕ ਸਕਦਾ ਨਸ਼ਾ?
ਦੇਖੋ, ਨਸ਼ਾ ਤਾਂ ਰੁਕ ਸਕਦਾ ਹੈ ਜੇ ਨਸ਼ੇ ਨੂੰ ਇੱਕ ਧਾਰਮਿਕ ਤੌਰ ਤੇ ਇੱਕ ਵੱਡਾ ਵਿਸ਼ਾ ਬਣਾਇਆ ਜਾਵੇ, ਧਰਮ ਦਾ ਪ੍ਰਚਾਰ ਕੀਤਾ ਜਾਵੇ ਉਸ ਢੰਗ ਨਾਲ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਸੀ, ਇੱਕ ਬਹੀਰ ਦੇ ਰੂਪ ਵਿੱਚ ਜਾਵੇ, ਪਰੰਤੂ ਬਹੀਰ ਨੂੰ ਸਰਕਾਰ ਰੋਕ ਲੈਂਦੀ ਹੈ। ਹਾਂ, ਸਮੱਸਿਆ ਤਾਂ ਇਹ ਉਹ ਸਮਗਲਰਾਂ ਨੂੰ ਨਹੀਂ ਰੋਕਦੀ, ਉਹ ਜਿਹੜੀ ਹੈ ਬਹੀਰ ਨੂੰ ਸਰਕਾਰ ਰੋਕ ਲੈਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੀ ਉਹ ਬਹੀਰ 'ਚ ਨਹੀਂ ਜਾ ਸਕਦੇ, ਉਹ ਡਿਬਰੂਗੜ੍ਹ ਭੇਜਤੇ। ਤੋ ਇਹ ਸਮੱਸਿਆਵਾਂ ਜਿਹੜੀਆਂ ਹੈ ਉਹ ਤਾਂ ਹੀ ਰੁਕ ਸਕਦੀ ਹੈ ਜੇ ਇਹਨਾਂ ਬਹੀਰਾਂ ਦੀ ਇਜਾਜ਼ਤ ਦਿੱਤੀ ਜਾਵੇ ਤੇ ਵੱਡੇ ਪੱਧਰ ਤੇ ਧਰਮ ਦਾ ਪ੍ਰਚਾਰ ਕੀਤਾ ਜਾਵੇ।
ਬਿਲਕੁਲ ਠੀਕ ਹੈ। ਸੋ ਐਡਵੋਕੇਟ ਰਾਜਦੇਵ ਸਿੰਘ ਖਾਲਸਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ, ਨਸ਼ੇ ਦੇ ਉੱਪਰ ਗੱਲ ਹੋਈ ਹੈ, ਚਰਚਾ ਹੋਈ ਹੈ। ਕਹਿੰਦੇ ਕਿ ਨਸ਼ਾ ਜਿਹੜਾ ਹੈ ਕਿਤੇ ਨਾ ਕਿਤੇ ਸਰਕਾਰਾਂ ਹੀ, ਸਾਡੇ ਸਿਆਸਤਦਾਨ ਹੀ, ਪੋਲੀਟੀਸ਼ੀਅਨ ਹੀ, ਮੰਤਰੀ ਹੀ ਜ਼ਿੰਮੇਵਾਰ ਨੇ। ਜੇਕਰ ਖੁੱਲ੍ਹੇਆਮ ਨਸ਼ਾ ਤਸਕਰ ਇਹਨੂੰ ਵੇਚ ਰਹੇ ਨੇ ਤੇ ਤਹੱਈਆ ਇੱਕ ਕਰਨਾ ਚਾਹੀਦਾ। ਖਾਲਸਾ ਵਹੀਰ ਦੀ ਬਹੁਤ ਵੱਡੀ ਲੋੜ ਹੈ ਪੰਜਾਬ ਦੇ ਵਿੱਚ, ਨਸ਼ਾ ਜਿਹੜਾ ਹੈਗਾ ਰੋਕਿਆ ਜਾ ਸਕੇ। ਭਾਈ ਅੰਮ੍ਰਿਤਪਾਲ ਕਦੋਂ ਬਾਹਰ ਆਉਂਦੇ ਨੇ, ਭਾਈ ਸਰਬਜੀਤ ਖਾਲਸਾ ਉਹਨਾਂ ਨਾਲ ਤੁਰਦੇ ਨੇ, ਵਹੀਰਾਂ ਦੁਬਾਰਾ ਸ਼ੁਰੂ ਹੁੰਦੀਆਂ ਨੇ, ਨਸ਼ਾ ਰੁਕਦਾ ਨਹੀਂ ਰੁਕਦਾ, ਕਿੰਨੀ ਕੁ ਪੁਲਿਸ ਗੰਭੀਰ ਹੁੰਦੀ ਹੈ, ਸਰਕਾਰਾਂ ਕੀ ਕਰਨਗੀਆਂ, ਵੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।